ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ ਪੰਜਾਬ YouTube channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਿਸਟਮਾਂ ਬਾਰੇ। ਜਿਹੜਾ ਇੱਕ ਤਕੜਾ ਸਿਸਟਮ ਉੱਤਰ ਭਾਰਤ ਦੇ ਵਿੱਚ ਆਇਆ ਤੇ ਉਹਦੇ ਨਾਲ ਇੱਕ ਚੱਕਰਵਾਤ ਬਣਿਆ ਪਾਕਿਸਤਾਨ ਦੇ ਭਾਗਾਂ ਤੇ, ਕੀ ਇਹਦੇ ਨਾਲ ਪੰਜਾਬ 'ਚ ਕਿਤੇ ਮੀਂਹ, ਝੱਖੜ, ਹਨੇਰੀ, ਗੜੇਮਾਰੀ, ਤੂਫਾਨ ਆਉਣ ਦੀ ਸੰਭਾਵਨਾ, ਹਰਿਆਣਾ ਤੇ ਰਾਜਸਥਾਨ ਦੇ ਕਿਹੜੇ ਭਾਗਾਂ ਤੇ ਮੀਂਹ ਪਊਗਾ ਜਾਂ ਗੜੇਮਾਰੀ ਹੋਊਗੀ, ਉਹਦੀ ਅਪਡੇਟ ਦੇਵਾਂਗੇ। ਕਿਸਾਨ ਵੀਰਾਂ ਲਈ ਕੀ ਨਵੀਂ ਅਪਡੇਟ ਆ, ਆਉਣ ਵਾਲੇ ਦਿਨਾਂ 'ਚ ਮੌਸਮ ਕਿਵੇਂ ਰਹੂਗਾ, ਬੰਗਾਲ ਦੀ ਖਾੜੀ ਦੇ ਵਿੱਚ ਬਣਿਆ ਹੋਇਆ ਜਿਹੜਾ ਲੋ ਪ੍ਰੈਸ਼ਰ ਏਰੀਆ ਉਹਦਾ ਉੱਤਰ ਭਾਰਤ ਦੇ ਭਾਗਾਂ ਦੇ ਉੱਤੇ ਕਿੰਨਾ ਅਸਰ ਹੋਊਗਾ, ਤੇ ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਮੌਜੂਦਾ ਸਥਿਤੀ ਦੇ ਅਨੁਸਾਰ ਪੰਜਾਬ ਦੇ ਵਿੱਚ ਪੂਰਬ ਦੀਆਂ ਹਵਾਵਾਂ ਤੇਜ਼ੀ ਨਾਲ ਚੱਲ ਰਹੀਆਂ। ਪੰਜਾਬ ਦੇ ਕੇਂਦਰੀ ਉੱਤਰੀ ਭਾਗਾਂ ਦੇ ਵਿੱਚ ਧੁੱਪ ਪੂਰੀ ਤੇਜ਼ ਚੜ੍ਹੀ ਅੱਜ ਤੇ ਗਰਮੈਸ਼ ਦਾ ਅਹਿਸਾਸ ਆ ਜਿਹੜਾ ਹੋ ਰਿਹਾ। ਟੈਂਪਰੇਚਰ ਆ ਜਿਹੜਾ 27-28 ਡਿਗਰੀ ਤੱਕ ਪਹੁੰਚਿਆ ਤੇ ਹੇਠਲਾ ਤਾਪਮਾਨ ਆ ਜਿਹੜਾ ਉਹ 10 ਤੋਂ ਲੈ ਕੇ 15-16 ਡਿਗਰੀ ਤੱਕ ਪਹੁੰਚਿਆ ਹੋਇਆ, ਜਿਹਦੇ ਕਰਕੇ ਗਰਮੀ ਦਾ ਅਹਿਸਾਸ ਹੋ ਰਿਹਾ। ਪੰਜਾਬ ਦੇ ਦੱਖਣੀ ਭਾਗ ਮੁਕਤਸਰ, ਮਲੋਟ, ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਮੋਗਾ, ਬਠਿੰਡਾ, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਰਹੇ ਆ। ਰਾਜਸਥਾਨ ਦੇ ਬੀਕਾਨੇਰ, ਚੂਰੂ, ਗੰਗਾਨਗਰ, ਹਨੂਮਾਨਗੜ੍ਹ, ਅਲਵਰ, ਜੈਪੁਰ, ਜੋਧਪੁਰ, ਉਦੈਪੁਰ, ਮਾਊਂਟ ਇਹਦੇ ਨਾਲ ਲੱਗਦੇ ਸਾਰੇ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲਾਂ ਨਾਲ ਹਲਕੀ ਦਰਮਿਆਨੀ ਵਰਖਾ ਦੀ ਗਤੀਵਿਧੀਆਂ ਹੋ ਰਹੀਆਂ। ਹਰਿਆਣੇ ਦੇ ਹਿਸਾਰ, ਸਿਰਸਾ, ਫਤਿਹਾਬਾਦ, ਇਹਨਾਂ ਭਾਗਾਂ ਦੇ ਵਿੱਚ ਵੀ ਬੱਦਲ ਆ ਜਿਹੜੇ ਗਰਜ ਚਮਕ ਵਾਲੇ ਪੈਦਾ ਹੋ ਰਹੇ ਆ, ਜੋ ਹੌਲੀ ਹੌਲੀ ਪੰਜਾਬ ਵੱਲ ਨੂੰ ਵੱਧ ਰਹੇ ਆ। ਦੱਖਣ ਤੋਂ ਉੱਤਰ ਵੱਲ ਨੂੰ ਬੱਦਲਾਂ ਦੀ ਦਿਸ਼ਾ ਵਾ, ਜਿਹਦੇ ਕਰਕੇ ਇੱਧਰਲੇ ਪਾਸੇ ਜਿੰਨੇ ਬੱਦਲ ਬਣ ਰਹੇ ਆ ਉਹ ਪੰਜਾਬ ਦੇ ਉੱਪਰ ਦੀ ਹੋ ਕੇ ਗੁਜ਼ਰਨਗੇ ਤੇ ਆਪਣੇ ਕਿਣਮਿਣ ਛਿੱਟੇ ਛਰਾਟੇ ਹਲਕੇ ਦਰਮਿਆਨੀ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਦੇਣਗੇ। ਜੇਕਰ ਆਪਾਂ ਆਉਣ ਵਾਲੇ 24 ਘੰਟੇ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਇਹ ਜਿਹੜਾ ਚੱਕਰਵਾਤ ਆ ਉਹ ਰਾਜਸਥਾਨ ਦੇ ਭਾਗਾਂ ਤੇ ਪਹੁੰਚ ਜਾਣਾ, ਜਿਹਦੇ ਕਰਕੇ ਦੁਪਹਿਰ ਤੋਂ ਬਾਅਦ ਇਹਦੇ ਨਾਲ ਵੱਡੇ ਲੈਵਲ ਤੇ ਗਰਜ ਚਮਕ ਵਾਲੇ ਬੱਦਲ ਰਾਜਸਥਾਨ ਦੇ ਜਿੰਨੇ ਭਾਗ ਹੁਣ ਦੱਸੇ ਆ, ਇਸੇ ਤਰ੍ਹਾਂ ਪੰਜਾਬ ਦੇ ਬਹੁਤ ਸਾਰੇ ਭਾਗ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਚੰਡੀਗੜ੍ਹ ਤੇ ਆਪਣੇ ਪੰਜਾਬ ਦੇ ਜਿੰਨੇ ਵੀ ਆ ਇਲਾਕੇ ਆ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਮਲੋਟ, ਅਬੋਹਰ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਮੁੱਲਾਂਪੁਰ, ਰਾਏਕੋਟ, ਜਗਰਾਉਂ, ਇਹਨਾਂ ਸਾਰੇ ਭਾਗਾਂ 'ਚ ਗਰਜ ਚਮਕ ਵਾਲੇ ਬੱਦਲ ਬਣਨਗੇ। ਕਿਤੇ ਕਿਤੇ ਤੇਜ਼ ਛਰਾਟੇ, ਕਿਤੇ ਕਿਤੇ ਹਲਕੇ ਛਰਾਟੇ, ਇੱਦਾਂ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਚੱਲਣਗੀਆਂ। ਕਿਤੇ ਕਿਣਮਿਣ ਵੀ ਹੋ ਸਕਦੀ ਆ, ਤੇਜ਼ ਹਨੇਰੀ ਵੀ ਚੱਲ ਸਕਦੀ ਆ ਬੱਦਲਾਂ ਦੇ ਨਾਲ ਤੇ ਗਰਜ ਚਮਕ ਵੀ ਹੋਊਗੀ ਬੱਦਲਾਂ ਦੀ। ਐਵੇਂ ਹੀ ਰਾਜਸਥਾਨ ਦੇ ਭਾਗਾਂ ਤੇ, ਐਵੇਂ ਹੀ ਹਰਿਆਣੇ ਦੇ ਜਿਹੜੇ ਦੱਖਣ ਪੱਛਮੀ ਇਲਾਕੇ ਆ ਇਹਨਾਂ ਭਾਗਾਂ 'ਚ ਗਰਜ ਚਮਕ ਵਾਲੇ ਬੱਦਲ ਤੇ ਮੱਧ ਪ੍ਰਦੇਸ਼ ਦੇ ਪੱਛਮੀ ਇਲਾਕਿਆਂ ਦੇ ਵਿੱਚ ਬੱਦਲਾਂ ਦੀ ਗਰਜ ਚਮਕ ਦੇ ਨਾਲ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਹੋਣਗੀਆਂ। ਜੰਮੂ ਕਸ਼ਮੀਰ ਦੇ ਭਾਗਾਂ ਦੇ ਉੱਤੇ ਘੱਟ ਵਰਖਾ ਦੇ ਚਾਂਸ ਆ। ਪੰਜਾਬ ਦੇ ਪੱਛਮੀ ਅਤੇ ਉੱਤਰੀ ਇਲਾਕਿਆਂ ਦੇ ਵਿੱਚ ਵੀ ਵਰਖਾ ਦੇ ਘੱਟ ਚਾਂਸ ਬਣੇ ਹੋਏ ਆ।
ਇਹ ਜਿਹੜੀ ਅਪਡੇਟ ਆ ਇਹ ਸਿਸਟਮ ਦੀ 18 ਤਰੀਕ ਤੋਂ ਬਾਅਦ ਇਹ ਸਿਸਟਮ ਨੇ ਅੱਗੇ ਲੰਘ ਜਾਣਾ। 19, 20, 21 ਤਰੀਕ ਨੂੰ ਮੌਸਮ ਆ ਜਿਹੜਾ ਉਹ ਪੰਜਾਬ ਦਾ ਖੁਸ਼ਕ ਰਹੂਗਾ। ਪੱਛਮ ਦੀਆਂ ਹਵਾਵਾਂ ਉੱਧਰੋਂ ਚੱਲਣਗੀਆਂ, ਪਰ ਟੈਂਪਰੇਚਰ ਆ ਜਿਹੜਾ ਵਧੂਗਾ। ਪਰ 22, 23 ਤਰੀਕ ਦੇ ਦਰਮਿਆਨ ਫੇਰ ਪੂਰਬ ਦੀਆਂ ਹਵਾਵਾਂ ਜਿਹੜੀਆਂ ਉੱਤਰ ਭਾਰਤ ਦੇ ਵਿੱਚ ਚੱਲਣਗੀਆਂ, ਜਿਹਦੇ ਨਾਲ ਫਿਰ ਟੁੱਟਵੇਂ ਰੂਪ ਦੇ ਵਿੱਚ ਪਹਾੜੀ ਇਲਾਕਿਆਂ ਦੇ ਵਿੱਚ ਵਰਖਾ ਦੇ ਗਤੀਵਿਧੀਆਂ ਹੋ ਸਕਦੀਆਂ। ਮੈਦਾਨੀ ਇਲਾਕਿਆਂ 'ਚ ਕੀ ਨਵੀਂ ਅਪਡੇਟ ਆਊਗੀ, ਉਹਦੇ ਬਾਰੇ ਜੋ ਵੀ ਅਪਡੇਟ ਹੋਊਗੀ ਉਹ ਦੱਸਾਂਗੇ। ਬੰਗਾਲ ਦੀ ਖਾੜੀ ਦੇ ਵਿੱਚ ਵੀ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਵੀ ਅੱਗੇ ਵਧਣਾ ਸ਼ੁਰੂ ਹੋਊਗਾ, ਉਹਦੇ ਨਾਲ ਉੱਥੋਂ ਵੀ ਕੁਝ ਹਵਾਵਾਂ ਉੱਤਰ ਭਾਰਤ ਦੇ ਵਿੱਚ ਪਹੁੰਚਣਗੀਆਂ। ਉਹਦੇ ਨਾਲ ਪੰਜਾਬ ਦੇ ਮੌਸਮ 'ਤੇ ਕੀ ਅਸਰ ਪਊਗਾ, ਉਹਦੇ ਬਾਰੇ ਵੀ ਜਿਹੜੀ ਵੀ ਅਪਡੇਟ ਹੋਊਗੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਵਾਂਗੇ। ਕਿਸਾਨ ਵੀਰ ਆ ਜਿਹੜੇ ਆਲੂਆਂ ਦੀ ਫਸਲ ਦੀ ਪਟਾਈ ਕਰ ਰਹੇ ਆ, ਕੋਈ ਐਡੀ ਵੱਡੀ ਗੱਲ ਜ਼ਬਰਦਸਤ ਤਾਂ ਹੈ ਨਹੀਂ, ਪਰ ਫਿਰ ਵੀ ਕੱਲ੍ਹ ਨੂੰ ਵਰਖਾ ਦੀ ਗਤੀਵਿਧੀਆਂ ਦੱਸੇ ਹੋਏ ਜ਼ਿਲ੍ਹਿਆਂ 'ਚ ਹੋਣ ਦੀ ਸੰਭਾਵਨਾ ਬਣੀ ਹੋਈ ਆ। 26 ਤਰੀਕ ਤੋਂ ਬਾਅਦ ਇੱਕ ਸਿਸਟਮ ਸਟਰੋਂਗ ਆ ਉੱਤਰ ਭਾਰਤ ਦੇ ਵਿੱਚ ਫੇਰ ਆ ਰਿਹਾ, ਜਿਹਦੇ ਨਾਲ ਪਹਾੜਾਂ 'ਤੇ ਬਰਫ਼ਬਾਰੀ ਤੇ ਮੈਦਾਨੀ ਇਲਾਕਿਆਂ ਦੇ ਕਿਹੜੇ ਕਿਹੜੇ ਇਲਾਕੇ 'ਚ ਵਰਖਾ ਹੋਊਗੀ ਉਹ ਦੱਸਾਂਗੇ। ਮਾਰਚ ਦੇ ਪਹਿਲੇ ਹਫ਼ਤੇ ਦੇ ਵਿੱਚ ਵੀ ਤਕੜਾ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਇਹਦੀਆਂ ਜਿਹੜੀਆਂ ਜਿਹੜੀਆਂ ਅਪਡੇਟਸ ਆਉਂਦੀਆਂ ਰਹਿਣਗੀਆਂ ਨਾਲ ਦੀ ਨਾਲ ਆਪਾਂ ਦੇ ਜਾਣੀਆਂ, ਕਿਉਂਕਿ ਜਿਹੜੇ ਵੈਸਟਰਨ ਡਿਸਟਰਬੈਂਸ ਆ ਇਹਨਾਂ ਦੀ ਸਟੀਕ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ। ਕਈ ਵਾਰ ਇਹ ਨੇੜੇ ਜਾ ਕੇ ਬਦਲ ਜਾਂਦੇ ਆ, ਕਈ ਵਾਰ ਇਹ ਪਹਿਲਾਂ ਸਟਰੋਂਗ ਰਹਿੰਦੇ ਆ, ਬਾਅਦ 'ਚ ਕਮਜ਼ੋਰ ਹੋ ਜਾਂਦੇ ਆ, ਕਈ ਵਾਰ ਨੇੜੇ ਜਾ ਕੇ ਸਟਰੋਂਗ ਹੋ ਜਾਂਦੇ ਆ, ਜਿਹਦੇ ਨਾਲ ਵਰਖਾ ਜਿਹੜੀ ਇੱਕੋ ਲਖਤ ਆ ਜਾਂਦੀ ਆ ਅਤੇ ਫਿਰ ਆਪਾਂ ਕਹਿੰਦੇ ਆ ਵੀ ਇਹ ਤਾਂ ਕਹਿੰਦੇ ਸੀ ਵੀ ਇਹ ਕਮਜ਼ੋਰ ਹੋ ਗਿਆ। ਇਸ ਤਰ੍ਹਾਂ ਇਹਦੀ ਕਾਰਵਾਈ ਆ ਜਿਹੜੀ ਉਹ ਚੱਲਦੀ ਰਹਿੰਦੀ ਆ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।